ਔਰ ਇੱਥੇ ਇੱਕ ਘਰ ਵਿੱਚ ਚੋਰ ਕੱਲ੍ਹ ਆਉਂਦੇ, ਸੀਸੀਟੀਵੀ ਦੀ ਜਿਹੜੀ ਫੁਟੇਜ ਅਸੀਂ ਕੱਢ ਲਈ ਹੈ, ਤੁਸੀਂ ਨਾਲ ਦੀ ਨਾਲ ਸਕਰੀਨ ਤੇ ਜਿਹੜੀ ਉਹ ਤਸਵੀਰ ਦੇਖ ਪਾ ਰਹੇ ਹੋ। ਚੋਰਾਂ ਦੇ ਚਿਹਰੇ ਜਿਹੜੇ ਆ ਸਾਫ਼ ਤੌਰ ਤੇ ਨਜ਼ਰ ਆ ਰਹੇ ਆ। ਇਹ ਦਮਨ ਜੀ ਨੇ, ਵੈਸੇ ਚੰਡੀਗੜ੍ਹ ਦੇ ਵਸਨੀਕ ਨੇ, ਇੱਥੇ ਕਿਰਾਏ ਤੇ ਰਹਿੰਦੇ ਨੇ। ਸਾਰੀਆਂ ਇੱਥੋਂ ਲਾਹ ਕੇ ਲੈ ਗਏ ਆ,
ਹਾਂਜੀ, ਸਾਰੀਆਂ ਸਰ ਟੂਟੀਆਂ ਤੋੜ ਕੇ ਲਾਹ ਕੇ ਲੈ ਗਏ, ਵਾਸ਼ਰੂਮ ਦੀਆਂ ਵੀ, ਸ਼ੈਂਕਾਂ ਦੀਆਂ ਵੀ, ਕਿਚਨ ਦੀਆਂ ਵੀ, ਦੂਜੇ ਵਾਸ਼ਰੂਮ ਦੀਆਂ ਵੀ। ਘਰ ਦੇ ਅੰਦਰ ਇੱਕ ਬੂੰਦ ਪਾਣੀ ਨਹੀਂ ਹੈਗਾ ਕੱਲ੍ਹ ਤੋਂ।
ਪਾਣੀ ਪੀਣ ਜੋਗੇ ਵੀ ਨਹੀਂ ਛੱਡੇ।
ਨਹੀਂ, ਪਾਣੀ ਪੀਣ ਜੋਗੇ ਵੀ ਨਹੀਂ ਛੱਡੇ ਜੀ। ਅਤੇ ਕੁਛ ਮੇਰੇ ਕਮਰੇ ਦੇ ਵਿੱਚ ਕੈਸ਼ ਪਿਆ ਹੋਇਆ ਸੀਗਾ ਜੀ, ਉਹ ਕੈਸ਼ ਉਹ ਚੱਕ ਕੇ ਲੈ ਗਏ। ਅਤੇ ਕੁਛ ਮੇਰੇ ਕੋਲ ਜਿਹੜੀ ਮੈਂ ਇੰਪੋਰਟਡ ਐਲਕੋਹਲ ਇਕੱਠੀ ਕੀਤੀ ਹੋਈ ਸੀਗੀ ਡਿਊਟੀ ਫਰੀ ਤੋਂ, ਜਿਹੜੀਆਂ ਮੈਂ ਲੈ ਕੇ ਆਇਆ ਹੋਇਆ ਸੀਗਾ ਜਦ ਮੇਰੇ ਬਾਹਰ ਦੇ ਟੂਰ ਹੁੰਦੇ ਆ, ਅਤੇ ਉਹ ਵੀ ਚੱਕ ਕੇ ਲੈ ਗਏ।
ਡਿਊਟੀ ਫ੍ਰੀ ਤੋਂ ਛੱਡ ਕੇ ਖੁੱਲੀਆਂ ਆ ਜੀ,
ਹਾਂਜੀ, ਉਹ ਖੁੱਲ੍ਹੀਆਂ ਇਸ ਕਰਕੇ ਮੈਨੂੰ ਲੱਗਦਾ ਉਹਨਾਂ ਨੂੰ ਵੇਚ ਨਹੀਂ ਸਕਦੇ, ਇਸ ਕਰਕੇ ਖੁੱਲ੍ਹੀਆਂ ਬੋਤਲਾਂ ਇੱਥੇ ਛੱਡ ਗਏ।
ਵਿੱਚੋਂ ਪੀ ਕੇ ਤਾਂ ਨਹੀਂ ਗਏ।
ਨਹੀਂ, ਪੀ ਕੇ ਤਾਂ ਨਹੀਂ ਲੱਗਦਾ ਜੀ ਗਏ ਮੈਨੂੰ। ਮੈਨੂੰ ਇਹੀ ਲੱਗਦਾ ਕਿ ਜ਼ਿਆਦਾ ਤਾਂ ਬੰਦੇ ਜਿਹੜੇ ਸਮੈਕੀਏ ਸਮੂਕੀਏ ਹੀ ਸੀਗੇ। ਨਸ਼ੇ ਦਾ ਉਹਨਾਂ ਨੂੰ ਜਿਹੜਾ ਪ੍ਰਬੰਧ ਚਾਹੀਦਾ ਸੀ, ਉਹ ਪੈਸਿਆਂ ਤੋਂ ਚਾਹੀਦਾ।
ਜਿੰਨੀ ਸ਼ਰਾਬ ਖੁੱਲੀ ਹੈ ਉਹ ਸ਼ਰਾਬ ਛੱਡ ਗਏ ਆ ਚੋਰ, ਔਰ ਜਿਹੜੀ ਕਹਿੰਦੇ ਕਿ ਸੀਲ ਬੰਦ ਸੀਗੀ ਉਹ ਨਾਲ ਲੈ ਗਏ ਆ। ਤਾਂ ਹੋ ਸਕਦਾ ਇੱਥੇ ਬਹਿ ਕੇ ਮੂਡ ਵੀ ਬਣਾਇਆ ਹੋਵੇ, ਲੇਕਿਨ ਡਰ ਵੀ ਹੁੰਦਾ ਨਾ ਕਿ ਬਾਹਰੋਂ ਕੋਈ ਆ ਗਿਆ ਤਾਂ ਛਿੱਤਰ ਪਰੇਡ ਵੀ ਹੋ ਜਾਣੀ ਆ।
ਇਹਦੇ ਵਿੱਚੋਂ ਜਿਹੜੀ ਉਹਨਾਂ ਨੂੰ ਕੰਮ ਦੀ ਚੀਜ਼ ਲੱਗੀ, ਉਹ ਵਿੱਚੋਂ ਕਰੋਕਰੀ ਕੱਢ ਕੇ ਲੈ ਗਏ।
ਇਹਦਾ ਜਿੰਦਾ ਵੀ ਤੋੜਿਆ
ਹਾਂਜੀ, ਇਹਦਾ ਵੀ ਜਿੰਦਾ ਤੋੜਿਆ। ਟੋਟਲ ਤਿੰਨ ਜਿੰਦੇ ਤੋੜੇ, ਇੱਕ ਉਸ ਕਮਰੇ ਦਾ, ਇੱਕ ਇਸ ਕਮਰੇ ਦਾ ਅਤੇ ਇੱਕ ਉਹ ਬਾਹਰ ਵਾਲਾ ਜਿੰਦਾ। ਬਾਕੀ ਜਿਹੜਾ ਦੱਸਿਆ ਤੁਹਾਨੂੰ ਬਾਹਰ ਵਾਲਾ ਜਿਹੜਾ ਗੇਟ ਹੈ, ਉਹ ਤਾਂ ਟੱਪ ਕੇ ਆਏ।
ਵਰਕਰ ਹੈ, ਉਹਦਾ ਰੂਮ ਹੈ, ਉਹ ਇੱਧਰੋਂ ਵੀ ਟੂਟੀਆਂ ਲੈ ਗਏ। ਮਤਲਬ ਛੇ ਸੱਤ ਟੈਬਸ ਇੱਧਰ, ਛੇ ਸੱਤ ਦੂਜੇ ਕਮਰੇ 'ਚ, ਫਿਰ ਰਸੋਈ ਦੀਆਂ, ਤਾਂ ਤਕਰੀਬਨ ਤਕਰੀਬਨ ਸਮਝੀਏ ਬਾਰਾਂ ਤੇਰਾਂ ਪੰਦਰਾਂ ਦੇ ਆਸ-ਪਾਸ ਟੈਬਸ ਉਹ ਖੋਲ ਕੇ ਲੈ ਕੇ ਗਏ। ਟਾਈਮ ਤਾਂ ਲੱਗੇਗਾ ਨਾ,
ਨਹੀਂ, ਟਾਈਮ ਲੱਗੇਗਾ ਸਰ, ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ ਉਹਨਾਂ ਨੇ ਦੋ ਢਾਈ ਘੰਟੇ ਲਾਏ ਹੈ।
ਦੋ ਢਾਈ। ਕਿ ਨਵੇਂ ਸ਼ਹਿਰ ਵਿੱਚ ਆਏ ਦਿਨ ਚੋਰੀਆਂ ਦਾ ਗ੍ਰਾਫ ਵੱਧ ਰਿਹਾ ਹੈ ਔਰ ਚੋਰਾਂ ਨੇ ਕੀਤਾ ਹੋਇਆ ਹੈ ਖਾਨਾ ਖਰਾਬ। ਦੋਸਤੋ, ਕੱਲ ਇਸ ਘਰ ਵਿੱਚ ਚੋਰਾਂ ਨੇ ਚੋਰੀ ਕਰਨ ਤੋਂ ਬਾਅਦ ਸ਼ਾਇਦ ਪੀਤੀ ਹੋਵੇਗੀ ਇੰਪੋਰਟਡ ਸ਼ਰਾਬ। ਦੋਸਤੋ, ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਨਵਾਂਸ਼ਹਿਰ ਵਿੱਚ ਚੋਰੀਆਂ ਦਾ ਗ੍ਰਾਫ ਦਿਨੋਂ ਦਿਨ ਵੱਧਦਾ ਜਾ ਰਿਹਾ। ਹਾਲਾਂਕਿ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਪੁਲਿਸ ਵੱਲੋਂ ਉਹਨਾਂ ਦੀ ਪੁਖਤਾ ਪ੍ਰਬੰਧਾਂ ਵਿੱਚ ਕੋਈ ਕਮੀ ਹੈ, ਪੁਲਿਸ ਦੇ ਪ੍ਰਬੰਧਾਂ ਵਿੱਚ ਕੋਈ ਕਮੀ ਹੈ, ਪਰ ਇਹ ਕਿੰਨੇ ਕੁ ਪੁਖਤਾ ਪ੍ਰਬੰਧ ਨੇ ਇਹ ਪੁਲਿਸ ਹੀ ਦੱਸ ਸਕਦੀ, ਕਿਉਂਕਿ ਆਏ ਦਿਨ ਚੋਰੀਆਂ ਦਾ ਗ੍ਰਾਫ ਵੱਧ ਰਿਹਾ, ਚੋਰਾਂ ਅੰਦਰ ਭੌ ਕੋਈ ਨਹੀਂ ਹੈ। ਔਰ ਚੋ ਚੋਰ ਜਦੋਂ ਚੋਰੀ ਕਰਨ ਆਉਂਦੇ ਕਿਸੇ ਘਰ ਨੂੰ ਨਿਸ਼ਾਨਾ ਬਣਾਉਂਦੇ ਤਾਂ ਇੰਨੀ ਬੇਫਿਕਰੀ ਨਾਲ, ਇੰਨੀ ਤਸੱਲੀ ਨਾਲ ਕੰਮ ਕਰਕੇ ਜਾਂਦੇ ਕਿ ਜਿਵੇਂ ਉਹਨਾਂ ਨੂੰ ਪਤਾ ਹੋਵੇ ਕਿ ਉਹਨਾਂ ਨੂੰ ਫੜਨ ਵਾਲਾ ਕੋਈ ਹੈ ਹੀ ਨਹੀਂ, ਜੋ ਬਿਲਕੁਲ ਫਰੀ ਨੇ। ਜੇ ਫੜ ਵੀ ਹੋ ਗਏ ਤਾਂ ਪੰਦਰਾਂ ਵੀਹ ਦਿਨਾਂ ਬਾਅਦ ਫਿਰ ਤੋਂ ਵਾਪਸ ਆ ਜਾਣਾ, ਕਿਉਂਕਿ ਉਹਨਾਂ ਨੂੰ ਛਡਾਉਣ ਵਾਲੇ ਬਹੁਤ ਹੈ। ਇਸ ਸਮੇਂ ਅਸੀਂ ਗੁਰੂ ਨਾਨਕ ਨਗਰ ਨਵਾਂਸ਼ਹਿਰ ਚੰਡੀਗੜ੍ਹ ਰੋਡ ਤੇ ਮੌਜੂਦ ਹਾਂ ਔਰ ਇੱਥੇ ਇੱਕ ਘਰ ਵਿੱਚ ਚੋਰ ਕੱਲ੍ਹ ਆਉਂਦੇ, ਸੀਸੀਟੀਵੀ ਦੀ ਜਿਹੜੀ ਫੁਟੇਜ ਅਸੀਂ ਕੱਢ ਲਈ ਹੈ, ਤੁਸੀਂ ਨਾਲ ਦੀ ਨਾਲ ਸਕਰੀਨ ਤੇ ਜਿਹੜੀ ਉਹ ਤਸਵੀਰ ਦੇਖ ਪਾ ਰਹੇ ਹੋ। ਚੋਰਾਂ ਦੇ ਚਿਹਰੇ ਜਿਹੜੇ ਆ ਸਾਫ਼ ਤੌਰ ਤੇ ਨਜ਼ਰ ਆ ਰਹੇ ਆ। ਇਹ ਦਮਨ ਜੀ ਨੇ, ਵੈਸੇ ਚੰਡੀਗੜ੍ਹ ਦੇ ਵਸਨੀਕ ਨੇ, ਇੱਥੇ ਕਿਰਾਏ ਤੇ ਰਹਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦਾ ਰਾਇਲ ਇਨਫੀਲਡ ਦਾ ਜਿਹੜਾ ਸ਼ੋਰੂਮ ਹੈ, ਬੰਦਾ ਦੇਖੋ ਕਿੰਨੀ ਆਸ ਨਾਲ ਕੰਮ ਖੋਲ੍ਹਦਾ ਔਰ ਇੱਥੇ ਘਰ ਕਿਰਾਏ ਤੇ ਲਿਆ, ਬਾਕੀਆਂ ਨੂੰ ਵੀ ਰੋਜ਼ਗਾਰ ਦਿੱਤਾ, ਇੱਥੇ ਇਹਨਾਂ ਦੇ ਵਰਕਰ ਵੀ ਰਹਿੰਦੇ ਆ, ਪਰ ਚੋਰ ਇੱਥੇ ਦਿਨ ਦਿਹਾੜੇ ਆ ਜਾਂਦੇ। ਬਾਕੀ ਜਾਣਕਾਰੀ ਅਸੀਂ ਦਮਨ ਜੀ ਤੋਂ ਲੈਂਦੇ ਹਾਂ। ਜੀ ਦਮਨ ਜੀ, ਡਿਟੇਲ 'ਚ ਸਮਝਾ ਦਿਓ, ਪੂਰੀ ਜਾਣਕਾਰੀ ਦੇ ਦਿਓ।
ਹਾਂਜੀ ਸਰ। ਸਰ, ਕੱਲ੍ਹ ਲਗਭਗ ਮੈਂ ਚੰਡੀਗੜ੍ਹੋਂ ਵਾਪਸ ਆਇਆ ਕਈ ਦਿਨਾਂ ਬਾਅਦ, ਤਾਂ ਮੇਰਾ ਵਰਕਰ ਜਿਹੜਾ ਇੱਥੇ ਸਟਾਫ ਰਹਿੰਦਾ ਹੈ ਇੱਕ ਮੇਰੇ ਨਾਲ, ਉਹ ਸਵੇਰੇ ਸਾਢੇ ਨੌ ਵਜੇ ਡਿਊਟੀ 'ਤੇ ਚਲਾ ਜਾਂਦਾ ਹੈ।
ਛੱਡ ਦਿਓ, ਛੱਡ ਜੀ, ਚਲਦੇ ਚਲਦੇ ਜੀ
ਹਾਂਜੀ, ਅਤੇ ਸਾਢੇ ਨੌ ਵਜੇ ਡਿਊਟੀ 'ਤੇ ਚਲਾ ਜਾਂਦਾ ਹੈ ਉਹ, ਅਤੇ ਸ਼ਾਮ ਨੂੰ ਕੋਈ ਰਾਸ਼ਨ ਲੈ ਕੇ ਸੱਤ ਸਾਢੇ ਸੱਤ ਵਜੇ ਦੇ ਆਸ-ਪਾਸ ਉਹ ਵਾਪਸ ਆਇਆ ਜਦ, ਹਾਂਜੀ, ਬਾਹਰ ਬਾਹਰ ਵਾਲਾ ਜਿੰਦਾ ਜਿਹੜਾ ਵੱਡਾ ਗੇਟ ਹੈ, ਇਹਦਾ ਜਿੰਦਾ ਲੱਗਾ ਹੋਇਆ ਸੀ, ਕੰਧ ਟੱਪ ਕੇ ਅੰਦਰ ਆਏ ਜੀ।
ਜੀ ਆ ਕੇ ਦੇਖਿਆ ਤਾਂ ਜਿੰਦਰੇ, ਮਤਲਬ ਕੰਧ ਟੱਪ ਕੇ ਅੰਦਰ ਆ ਗਿਆ ਜੀ। ਫਿਰ
ਹਾਂਜੀ, ਇਹ ਜਿਹੜਾ ਤਾਲਾ ਜਿੰਦਾ ਸੀਗਾ, ਇਹਦਾ ਜਿੰਦਾ ਟੁੱਟਿਆ ਹੋਇਆ ਸੀਗਾ।
ਜਿੰਦਾ ਟੁੱਟਿਆ ਸੀਗਾ, ਹੈਂਡਲ ਤੇ ਸੱਟ ਨਹੀਂ ਮਾਰੀ
ਹਾਂਜੀ, ਜਿੰਦਾ ਟੁੱਟਿਆ ਹੋਇਆ ਸੀ, ਹੈਂਡਲ 'ਤੇ ਸੱਟ ਨਹੀਂ ਸੀਗਾ, ਜਿੰਦਾ ਟੁੱਟਿਆ ਹੋਇਆ ਸੀਗਾ।
ਜੀ।
ਮੁੰਡਾ ਇੱਕਦਮ ਤੋਂ ਘਬਰਾ ਗਿਆ। ਇਹਦੇ ਨਾਲ ਜਿਹੜਾ ਇੱਕ ਹੋਰ ਮੁੰਡਾ ਆਇਆ ਸੀ, ਉਹਨੇ ਸਾਡੇ ਇੱਕ ਵਰਕਰ ਨੂੰ ਫੋਨ ਲਾਇਆ। ਮੈਂ ਸ਼ੋਰੂਮ ਹੀ ਬੈਠਾ ਸੀਗਾ, ਸੱਤ ਸਾਢੇ ਸੱਤ ਦੀ ਗੱਲ ਹੈ, ਅਤੇ ਉਹਨੇ ਅੰਦਰ ਜਦ ਵੜ ਕੇ ਦੇਖਿਆ ਤਾਂ ਇਸ ਕਮਰੇ ਦਾ ਜਿਹੜਾ ਸਾਹਮਣੇ ਇਹ ਲੈਂਡਲੋਰਡ ਦਾ ਜਿਹੜਾ ਆਪਣਾ ਇੱਕ ਕਮਰਾ ਸੀਗਾ, ਉਹਨੇ ਲੋਕ ਕਰਕੇ ਰੱਖਿਆ ਸੀ, ਉਹਦਾ ਵੀ ਜਿੰਦਾ ਟੁੱਟਾ ਸੀ। ਮੇਰਾ ਬੈੱਡਰੂਮ ਜਿਹੜਾ ਹੁੰਦਾ ਉਹ ਲੋਕਡ ਹੁੰਦਾ ਕਿਉਂਕਿ ਮੈਂ ਕਈ ਵਾਰੀ ਦਸ ਦਸ ਦਿਨ, ਪੰਜ ਪੰਜ ਦਿਨ ਹੁੰਦਾ ਨਹੀਂ। ਉਸ ਦਾ ਜਿੰਦਾ ਟੁੱਟਾ ਹੋਇਆ ਸੀ, ਉਹ ਜਿੰਦਾ ਇੱਥੇ ਲਟਕਿਆ ਵੀ ਹੋਇਆ, ਸ਼ਾਇਦ ਟੁੱਟਿਆ ਹੋਇਆ।
ਜੀ। ਉਸ ਤੋਂ ਪਹਿਲਾਂ ਦੱਸ ਦਈਏ ਆਪਾਂ ਕਿ ਜਿੰਨੀਆਂ ਟੂਟੀਆਂ ਸਾਰੀਆਂ ਇੱਥੋਂ ਲਾ ਕੇ ਲੈ ਗਏ ਆ,
ਅਤੇ ਹਾਂਜੀ, ਸਾਰੀਆਂ ਸਰ ਟੂਟੀਆਂ ਤੋੜ ਕੇ ਲਾ ਕੇ ਲੈ ਗਏ, ਵਾਸ਼ਰੂਮ ਦੀਆਂ ਵੀ, ਸ਼ੈਂਕਾਂ ਦੀਆਂ ਵੀ, ਕਿਚਨ ਦੀਆਂ ਵੀ, ਦੂਜੇ ਵਾਸ਼ਰੂਮ ਦੀਆਂ ਵੀ। ਘਰ ਦੇ ਅੰਦਰ ਇੱਕ ਬੂੰਦ ਪਾਣੀ ਨਹੀਂ ਹੈਗਾ ਕੱਲ੍ਹ ਤੋਂ।
ਮਤਲਬ ਪਾਣੀ ਪੀਣ ਜੋਗੇ ਵੀ ਨਹੀਂ ਛੱਡਿਆ
ਨਹੀਂ, ਪਾਣੀ ਪੀਣ ਜੋਗੇ ਵੀ ਨਹੀਂ ਛੱਡੇ ਜੀ।
ਜੀ।
ਫਿਰ ਕੁਛ ਮੇਰੇ ਕਮਰੇ ਦੇ ਵਿੱਚ ਕੈਸ਼ ਪਿਆ ਹੋਇਆ ਸੀਗਾ ਜੀ, ਉਹ ਕੈਸ਼ ਉਹ ਚੱਕ ਕੇ ਲੈ ਗਏ, ਅਤੇ ਕੁਛ ਮੇਰੇ ਕੋਲ ਜਿਹੜੀ ਮੈਂ ਇੰਪੋਰਟਿਡ ਐਲਕੋਹਲ ਇਕੱਠੀ ਕੀਤੀ ਹੋਈ ਸੀਗੀ ਡਿਊਟੀ ਫਰੀ ਤੋਂ, ਜਿਹੜੀਆਂ ਮੈਂ ਲੈ ਕੇ ਆਇਆ ਹੋਇਆ ਸੀਗਾ ਜਦ ਮੇਰੇ ਬਾਹਰ ਦੇ ਟੂਰ ਹੁੰਦੇ ਆ, ਅਤੇ ਉਹ ਵੀ ਚੱਕ ਕੇ ਲੈ ਗਏ।
ਡਿਊਟੀ ਫ੍ਰੀ ਤੋਂ
ਅਤੇ ਜਦ ਅਸੀਂ ਆਏ ਤਾਂ ਸਾਡੇ ਮੇਰੇ ਹਿਸਾਬ ਨਾਲ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਪੰਜ ਛੇ ਬੋਤਲਾਂ ਇੱਦਾਂ ਦੀਆਂ।
ਕਿੰਨੀਆਂ ਕੁ ਬੋਤਲਾਂ ਸੀ ਲਗਭਗ ਉਹ ਜਿਹੜੀ ਆ, ਇੰਨੀਆਂ ਬੋਤਲਾਂ ਛੱਡ ਕੇ ਖੁੱਲੀਆਂ ਆ ਜੀ,
ਹਾਂਜੀ, ਉਹ ਖੁੱਲ੍ਹੀਆਂ ਇਸ ਕਰਕੇ ਮੈਨੂੰ ਲੱਗਦਾ ਉਹਨਾਂ ਨੂੰ ਵੇਚ ਨਹੀਂ ਸਕਦੇ, ਇਸ ਕਰਕੇ ਖੁੱਲ੍ਹੀਆਂ ਬੋਤਲਾਂ ਇੱਥੇ ਛੱਡ ਗਏ।
ਇਹ ਚੋਂ ਪੀ ਕੇ ਤਾਂ ਨਹੀਂ ਗਏ?
ਨਹੀਂ, ਪੀ ਕੇ ਤਾਂ ਨਹੀਂ ਲੱਗਦਾ ਜੀ ਗਏ ਮੈਨੂੰ। ਮੈਨੂੰ ਇਹੀ ਲੱਗਦਾ ਕਿ ਜ਼ਿਆਦਾ ਤਾਂ ਬੰਦੇ ਜਿਹੜੇ ਸਮੈਕੀਏ ਸਮੂਕੀਏ ਹੀ ਸੀਗੇ, ਨਸ਼ੇ ਦਾ ਉਹਨਾਂ ਨੂੰ ਜਿਹੜਾ ਪ੍ਰਬੰਧ ਚਾਹੀਦਾ ਸੀ ਉਹ ਪੈਸਿਆਂ ਤੋਂ ਚਾਹੀਦਾ ਸੀ, ਅਤੇ ਉਹ ਉਹ ਚੀਜ਼ ਲੈ ਕੇ ਗਏ ਘਰੋਂ ਜਿਹੜੀ ਵੇਚ ਸਕਣ। ਮੇਰੇ ਹਿਸਾਬ ਨਾਲ ਸ਼ਰਾਬ ਵੇਚਣਗੇ, ਨਲਕੇ ਵੇਚਣਗੇ, ਜਿਹੜਾ ਪੁਰਾਣੇ ਨਲਕੇ ਪਿੱਤਲ ਪੁੱਤਲ ਦੇ ਲੱਗੇ ਹੋਏ ਸੀਗੇ।
ਮਤਲਬ ਸ਼ਰਾਬ ਵੇਚਣਗੇ ਹੁਣ ਜ਼ਿਆਦਾ, ਟੂਟੀਆਂ ਟੈਪ ਸਾਰੀਆਂ ਵੇਚਣਗੇ।
ਹਾਂਜੀ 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 ਹਾਂਜੀ।
ਸ਼ਰਾਬ ਤੁਸੀਂ ਦਿਖਾ ਦਿਓ, ਜਿੰਨੀ ਸ਼ਰਾਬ ਖੁੱਲੀ ਹੈ ਉਹ ਸ਼ਰਾਬ ਛੱਡ ਗਏ ਆ ਚੋਰ, ਔਰ ਜਿਹੜੀ ਕਹਿੰਦੇ ਕਿ ਸੀਲ ਬੰਦ ਸੀਗੀ ਉਹ ਨਾਲ ਲੈ ਗਏ ਆ। ਤਾਂ ਹੋ ਸਕਦਾ ਇੱਥੇ ਬਹਿ ਕੇ ਮੂਡ ਵੀ ਬਣਾਇਆ ਹੋਵੇ, ਲੇਕਿਨ ਡਰ ਵੀ ਹੁੰਦਾ ਨਾ ਕਿ ਬਾਹਰੋਂ ਕੋਈ ਆ ਗਿਆ ਤਾਂ ਛਿੱਤਰ ਪਰੇਡ ਵੀ ਹੋ ਜਾਣੀ ਆ, ਪੀਤੀ ਲੈ ਵੀ ਜਾਣੀ ਆ। ਅੱਛਾ, ਇਸ ਉਸ ਸਮੇਂ ਘਰ 'ਚ ਕੋਈ ਨਹੀਂ ਸੀਗਾ ਮੌਜੂਦ?
ਨਹੀਂ ਸੀਗਾ ਸਰ। ਦਿਨੇ ਦਿਨ ਦਿਹਾੜੇ ਬਾਰਾਂ ਵੱਜ ਕੇ ਪਚਵੰਜਾ ਮਿੰਟ ਦੇ ਆਸ-ਪਾਸ ਉਹਨਾਂ ਨੇ ਐਂਟਰੀ ਕੀਤੀ ਹੈ। ਤੁਸੀਂ ਜਿਹੜੀ ਫੁਟੇਜ ਇਹਨਾਂ ਨੂੰ ਦਿਖਾ ਰਹੇ ਹੋ, ਉਹਦੇ ਵਿੱਚ ਉਹ ਆਈ ਹੀ ਰਿਹਾ ਹੋਊਗਾ। ਅਤੇ ਇੱਕ ਮੁੰਡਾ ਬਾਹਰ ਖੜ੍ਹ ਗਿਆ ਮੋਟਰਸਾਈਕਲ ਦੇ ਉੱਤੇ ਫੀਲਡਿੰਗ ਲਾ ਕੇ, ਇੱਕ ਮੁੰਡਾ ਅੰਦਰ ਮੇਰੇ ਖਿਆਲ ਤੋਂ ਇਹ ਤੋੜ ਫੋੜ ਕਰਕੇ ਸਾਰਾ, ਦੋ ਜਣੇ ਜਿਹੜੇ ਪ੍ਰਾਇਮਰੀਲੀ ਹਲੇ ਆਈਡੈਂਟੀਫਾਈ ਹੋਏ ਆ।
ਦੋ ਜਣੇ। ਔਰ ਤਸਵੀਰ ਜਿਹੜੀ ਸਕਰੀਨ ਤੇ ਉਹਨਾਂ ਦੀ ਬਕਾਇਦਾ ਚੱਲ ਰਹੀ ਹੈ ਜੀ, ਤੁਸੀਂ ਇਹਨਾਂ ਚੋਰਾਂ ਨੂੰ ਪਹਿਚਾਨਣਾ ਆ।
ਆਇਡੈਂਟੀਫਾਈ ਕਰਨਾ, ਤਸਦੀਕ ਕਰਨਾ ਔਰ ਸਾਡੀ ਮਦਦ ਕਰਨੀ ਹੈ ਤਾਂ ਜੋ ਪੁਲਿਸ ਇਹਨਾਂ ਤੱਕ ਪਹੁੰਚ ਸਕੇ। ਇਹ ਤੁਹਾਡੇ ਪਿੰਡ ਦੇ ਨੇ, ਤੁਹਾਡੇ ਮੁਹੱਲੇ ਦੇ ਨੇ, ਤੁਹਾਡੀ ਗਲੀ ਦੇ ਆ, ਤੁਹਾਡੇ ਸ਼ਹਿਰ ਦੇ ਆ, ਤੁਹਾਡੇ ਵਾਰਡ ਦੇ ਆ। ਤੁਸੀਂ ਜ਼ਰੂਰ ਪ੍ਰਸ਼ਾਸਨ ਨੂੰ ਇਤਲਾਹ ਕਰਨੀ, ਸਾਨੂੰ ਇਤਲਾਹ ਕਰਨੀ ਜਾਂ ਵੀਰ ਉਹਨਾਂ ਨੂੰ ਇਤਲਾਹ ਕਰ ਦੇਣੀ, ਤਾਂ ਜੋ ਇਹਨਾਂ ਦਾ ਇੱਥੋਂ ਜੋ ਸਮਾਨ ਚੋਰੀ ਕਰਕੇ ਲੈ ਕੇ, ਕਿਉਂਕਿ ਉਹ ਲਿਕੁਇਡ ਮਨੀ ਵੀ ਲੈ ਕੇ ਗਏ ਆ, ਤਾਂ ਜੋ ਇਹਨਾਂ ਦੀ ਰਿਕਵਰੀ ਹੋ ਸਕੇ।
ਹਾਂਜੀ,
ਇਸ ਤੋਂ ਪਹਿਲਾਂ ਉਹ ਸਾਰਾ ਪੈਸਾ ਬਰਬਾਦ ਕਰ ਦੇਣ, ਜਿੰਨੀਆਂ ਚੀਜ਼ਾਂ ਲੈ ਕੇ ਗਏ ਉਹ ਵੇਚ ਦੇਣ।
ਸਹੀ ਗੱਲ ਹੈ ਜੀ।
ਉਸ ਉਹਨਾਂ ਤੱਕ ਸਾਡਾ ਪਹੁੰਚਣਾ, ਪ੍ਰਸ਼ਾਸਨ ਦਾ ਪਹੁੰਚਣਾ ਬਹੁਤ ਜ਼ਰੂਰੀ ਹੈ। ਤਸਵੀਰਾਂ ਤੁਸੀਂ ਦੇਖ ਲਓ ਸਕਰੀਨ ਤੇ ਚੱਲ ਰਹੀਆਂ, ਇਹਨਾਂ ਨੂੰ ਜੇਕਰ ਤੁਸੀਂ ਪਛਾਣਦੇ ਹੋ, ਕਿਉਂਕਿ ਲੋਕਲ ਹੀ ਹੋਣੇ ਆ, ਜੇ ਇੰਨੀ ਤਸੱਲੀ ਨਾਲ ਕੰਮ ਕੀਤਾ, ਉਹਨਾਂ ਨੂੰ ਪਤਾ ਘਰ 'ਚ ਇਹਨਾਂ ਤੇ ਪੂਰੀ ਘੋਕ ਰੱਖੀ ਆ, ਰੈਕੀ ਕੀਤੀ ਆ। ਜੇ ਇਹਨਾਂ ਤੋਂ ਦੇਖਿਆ ਗਿਆ ਕਿ ਪੂਰਾ ਵੈਰੀਫਾਈ ਕੀਤਾ ਗਿਆ ਕਿ ਆਪਣੇ ਕੰਮ ਤੇ ਚਲੇ ਜਾਂਦੇ ਜੀ, ਘਰ ਵਿੱਚ ਕੋਈ ਔਰਤ ਨਹੀਂ ਹੈ, ਕੋਈ ਪਿੱਛੇ ਨਹੀਂ ਰਹਿੰਦਾ, ਜੇ ਉਹ ਆਏ ਆ ਇਹਦਾ ਮਤਲਬ ਘੋਕ ਕੀਤੀ ਆ, ਤਾਂ ਲੋਕਲ ਹੀ ਹੋਣਗੇ ਜਾਂ ਉਹਨਾਂ ਨਾਲ ਕੋਈ ਭੇਤੀ ਰਲਿਆ ਹੋਊਗਾ।
ਹਾਂਜੀ ਹਾਂ ਹਾਂਜੀ, ਜਾਂ ਭੇਤੀ ਰਲਿਆ ਹੋਊਗਾ ਜੀ ਜਾਂ ਜਾਂ ਲੋਕਲ ਹੋਣਗੇ, ਬਟ ਜਿੱਥੋਂ ਦੀ ਮੈਨੂੰ ਲੱਗਦਾ ਜੀ ਕਿਤੇ ਨੇੜੇ ਤੇੜੇ ਦੇ ਹੀ ਹੋਣਗੇ, ਕਿਉਂਕਿ ਮੁੰਡੇ ਸਪਲੈਂਡਰ ਸਿਲਵਰ ਕਲਰ ਦੇ ਮੋਟਰਸਾਈਕਲ 'ਤੇ ਸੀਗੇ।
ਹਾਂ, ਨੰਬਰ ਆਇਆ ਜੀ।
ਨਹੀਂ, ਨੰਬਰ ਪਲੇਟ ਸੀਗੀ ਨਹੀਂ ਜੀ, ਜਿੱਦਾਂ ਤੁਸੀਂ ਦੇਖੋਗੇ ਉਹਦੇ ਵਿੱਚ ਵੀ, ਵੀਡੀਓ 'ਚ ਵੀ ਅਸੀਂ ਜ਼ੂਮ ਕਰਕੇ ਦੇਖਿਆ।
ਦੇਖੋ, ਇਹ ਵੀ ਇੱਕ ਬਹੁਤ ਜ਼ਰੂਰੀ ਗੱਲ ਹੈ, ਪ੍ਰਸ਼ਾਸਨ ਦੇ ਧਿਆਨ 'ਚ ਆਉਣੀ ਚਾਹੀਦੀ ਹੈ। ਅਸੀਂ ਮੰਨਦੇ ਹਾਂ ਕਿ ਪ੍ਰਸ਼ਾਸਨ ਲਾਪਰਵਾਹੀ ਨਹੀਂ ਕਰਦਾ, ਪਰ ਫਿਰ ਵੀ ਜਿਹੜੇ ਬਿਨਾਂ ਨੰਬਰ ਪਲੇਟ ਤੋਂ ਵਹੀਕਲ ਘੁੰਮਦੇ ਆ, ਉਹਨਾਂ ਨੂੰ ਫੜ ਕੇ ਬੈਨ ਜਿਹੜਾ ਆ ਇੰਪਾਊਂਡ ਕਰਨਾ ਚਾਹੀਦਾ ਜੀ।
ਇੰਪਾਊਂਡ ਕਰਨਾ ਚਾਹੀਦਾ। ਹੂੰ, ਇੱਦਾਂ ਹੀ ਹੋਣਾ ਚਾਹੀਦਾ sir. High security number plate ਜਿਹੜੀ ਵੀ ਗੱਡੀ 'ਤੇ ਨਹੀਂ, ਮੇਰੇ ਹਿਸਾਬ ਨਾਲ ਉਹਨੂੰ ਇੰਪਾਊਂਡ ਕਰਨਾ ਚਾਹੀਦਾ।
ਜੀ, ਉਹ ਉਹ ਕੁਛ ਕਮਰੇ 'ਚ ਕੁਛ ਲੈ ਕੇ ਗਏ,
ਹਾਂਜੀ, ਉਸ ਕਮਰੇ 'ਚੋਂ ਕਰੋਕਰੀ I think ਥੋੜ੍ਹੀ ਬਹੁਤ ਲੈ ਕੇ ਗਏ ਨੇ ਜੀ ਜਿਹੜੇ ਲੈ।
ਕਰੋਕਰੀ ਵੀ ਲੈ ਗਏ।
ਹਾਂਜੀ, ਜਿਹੜੀ ਐਕਸਪੈਂਸਿਵ ਕਰੋਕਰੀ, ਮੇਰੇ ਵੀ ਗਲਾਸਿਸ ਗਲੂਸਿਸ ਪਏ ਸੀਗੇ, ਉਹ ਲੈ ਗਏ ਸੀਗੇ।
ਹੂੰ ਮਤਲਬ ਜਿਹੜੀ ਚੀਜ਼ ਵੇਚੀ ਜਾ ਸਕਦੀ ਆ।
ਉਹਨਾਂ ਵਿੱਚ ਸਕਦੀ ਹੈ। ਹਾਂਜੀ ਸਰ, ਇਹ ਬੇਸਿਕਲੀ ਉਹਨਾਂ ਦਾ ਉਹਨਾਂ ਦੀ ਇਹਦੇ ਵਿੱਚੋਂ ਜਿਹੜੀ ਉਹਨਾਂ ਨੂੰ ਕੰਮ ਦੀ ਚੀਜ਼ ਲੱਗੀ, ਉਹ ਵਿੱਚੋਂ ਕਰੋਕਰੀ ਕੱਢ ਕੇ ਲੈ ਗਏ।
ਦੇਖੋ, ਹੂੰ ਇਹਦਾ ਜਿੰਦਾ ਵੀ ਤੋੜਿਆ
ਹਾਂਜੀ, ਇਹਦਾ ਵੀ ਜਿੰਦਾ ਤੋੜਿਆ। ਟੋਟਲ ਤਿੰਨ ਜਿੰਦੇ ਤੋੜੇ, ਇੱਕ ਉਸ ਕਮਰੇ ਦਾ, ਇੱਕ ਇਸ ਕਮਰੇ ਦਾ ਅਤੇ ਇੱਕ ਉਹ ਬਾਹਰ ਵਾਲਾ ਜਿੰਦਾ। ਬਾਕੀ ਜਿਹੜਾ ਦੱਸਿਆ ਤੁਹਾਨੂੰ ਬਾਹਰ ਵਾਲਾ ਜਿਹੜਾ ਗੇਟ ਹੈ, ਉਹ ਤਾਂ ਟੱਪ ਕੇ ਆਏ ਆ ਉਹ।
ਜੀ। ਮੈਂ ਹਮੇਸ਼ਾ ਤੋਂ ਹੀ ਕਹਿੰਦਾ ਆ ਰਿਹਾ, ਮੇਰੇ ਖਿਆਲ ਸਾਨੂੰ ਚਾਰ ਪੰਜ ਸਾਲ ਹੋ ਗਏ ਇਹ ਗੱਲਾਂ ਦੀ ਅਪੀਲ ਕਰਦੇ ਪ੍ਰਸ਼ਾਸਨ ਅੱਗੇ ਵੀ ਕਿ ਚੋਰ ਨਾਲੋਂ ਚੋਰ ਦੀ ਮਾਂ ਨੂੰ ਫੜਨਾ ਜ਼ਿਆਦਾ ਜ਼ਰੂਰੀ ਹੈ। ਮਾਂ ਉਹ ਨਹੀਂ ਜਿਹਨੇ ਜਨਮ ਦਿੱਤਾ, ਮਾਂ ਉਹ ਜਿਹੜੀ ਪਿੱਠ ਥਾਪੜਦੀ ਹੈ, ਜਿਹੜੀ ਇਹਨਾਂ ਨੂੰ ਪ੍ਰੋਤਸਾਹਨ ਕਰਦੀ ਹੈ ਮਾੜੇ ਕੰਮਾਂ ਕਰਨ ਨੂੰ, ਉਹ ਆ ਜੀ ਉਹ ਕਬਾੜੀਏ ਜਾਂ ਉਹ ਲੋਕ ਜਿਹੜੇ ਇਹਨਾਂ ਤੋਂ ਸਮਾਨ ਖਰੀਦਦੇ ਆ। ਇੱਧਰਲੇ ਪਾਸੇ ਵੀ ਟੂਟੀਆਂ ਆ, ਇੱਧਰ ਦਮਨ ਜੀ ਦਾ ਜਿਹੜਾ ਵਰਕਰ ਹੈ ਉਹਦਾ ਰੂਮ ਹੈ, ਉਹ ਇੱਧਰੋਂ ਵੀ ਟੂਟੀਆਂ ਲੈ ਗਏ। ਮਤਲਬ ਛੇ ਸੱਤ ਟੈਬਸ ਇੱਧਰ, ਛੇ ਸੱਤ ਦੂਜੇ ਕਮਰੇ 'ਚ, ਫਿਰ ਰਸੋਈ ਦੀਆਂ, ਤਾਂ ਤਕਰੀਬਨ ਤਕਰੀਬਨ ਸਮਝੀਏ ਬਾਰਾਂ ਤੇਰਾਂ ਪੰਦਰਾਂ ਦੇ ਆਸ-ਪਾਸ ਟੈਬਸ ਉਹ ਖੋਲ੍ਹ ਕੇ ਲੈ ਕੇ ਗਏ।
ਹਾਂ, ਟੈਪ ਤਾਂ ਨਹੀਂ, ਟਾਈਮ ਲੱਗੇਗਾ ਸਰ।
ਟਾਈਮ ਤਾਂ ਲੱਗੇਗਾ ਨਾ,
ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ ਉਹਨਾਂ ਨੇ ਦੋ ਢਾਈ ਘੰਟੇ ਲਾਏ ਹੈ, ਕਿਉਂਕਿ ਤੁਸੀਂ ਦੇਖੋਗੇ ਈਵਨ ਥੱਲੇ ਜਿਹੜੇ ਉਹ ਪਾਈਪਸ ਹੁੰਦੀਆਂ, ਉਹ ਪਾਈਪਾਂ ਵੀ ਤੋੜ ਤੋੜ ਕੇ ਲੈ ਗਏ।
ਦੋ ਢਾਈ ਘੰਟੇ ਤੇ।
ਤਾਂ ਮਤਲਬ ਬਹੁਤ ਹੀ ਤਸੱਲੀ ਨਾਲ ਕੀਤਾ ਹੋਇਆ ਕੰਮ ਹੈ।
ਇਹਦਾ ਮਤਲਬ ਔਜ਼ਾਰ ਵੀ ਹੋਣੇ ਆ, ਸੱਬਲ ਵਗੈਰਾ ਹੋਣੀ ਆ।
ਹਾਂ, ਹੰਡਰਡ ਪਰਸੈਂਟ ਸਰ, ਕੋਈ ਨਾ ਕੋਈ ਕੁਛ ਨਾ ਕੁਛ ਤਾਂ ਲੈ ਕੇ ਚੜ੍ਹੇ ਹੋਊਗੇ। ਹੁਣ ਮੈਨੂੰ ਟੂਲਸ ਦਾ ਤਾਂ ਨਹੀਂ ਪਤਾ, ਬਟ ਜਿਸ ਹਿਸਾਬ ਨਾਲ ਉਹਨਾਂ ਨੇ ਕੱਢਿਆ, ਉਹਨਾਂ ਨੇ ਇੱਕ ਇੱਕ ਚੀਜ਼ ਨੂੰ ਟਾਈਮ ਲਾ ਕੇ ਪੱਟਿਆ।
ਪਰ ਦਮਨ ਜੀ, ਬਾਈ ਚਾਂਸ ਘਰ ਤੁਹਾਡਾ ਵਰਕਰ ਹੀ ਹੁੰਦਾ, ਕੋਈ ਸੁੱਤਾ ਹੁੰਦਾ, ਤਾਂ ਉੱਤੇ ਵੀ ਹਮਲਾ ਕਰ ਸਕਦੇ ਸੀ।
ਐ ਨਹੀਂ ਹੈ ਕਿ ਕਰ ਸਕਦੇ ਆ ਸਰ। ਮੈਂ ਤਾਂ ਆਪ ਅੱਜ ਇਹ ਪਹਿਲੀ ਚੋਰੀ ਨਹੀਂ ਹੈ ਐਕਚੁਅਲੀ, ਵੈਸੇ ਸਾਡੇ ਸ਼ੋਰੂਮ 'ਚ ਵੀ ਬੰਗੇ ਵਾਲੇ 'ਚ ਦੋ ਵਾਰੀ ਚੋਰੀ ਹੋ ਚੁੱਕੀ ਹੈ।
ਅਵੇਅਰ ਹੋਣਾ ਤਾਂ ਜ਼ਰੂਰੀ ਆ।
ਹਾਂਜੀ, ਅਤੇ ਪਹਿਲਾਂ ਉੱਥੋਂ ਵੀ ਚਾਰ ਪੰਜ ਮੋਟਰਸਾਈਕਲ ਚੋਰੀ ਹੋ ਗਏ ਸੀਗੇ, ਅਤੇ ਹੁਣ ਅਸੀਂ ਇੰਸ਼ੋਰੈਂਸ ਬੰਗੇ 'ਚ, ਹਾਂਜੀ, ਅਤੇ ਉਹ ਅਸੀਂ ਉਹਦੇ ਬਾਅਦ ਤੋਂ ਚਲੋ ਇੰਸ਼ੋਰੈਂਸ ਕਰਾ ਲਿਆ, ਘਰ ਬਾਰੇ ਕਦੀ ਸੋਚਿਆ ਨਹੀਂ ਸੀਗਾ ਜੀ ਕਿ ਹੁਣ ਘਰ ਦੇ ਵਿੱਚ ਤਾਂ ਕੋਈ ਸਮਾਨ ਇੰਨਾ ਖਾਸ ਰੱਖਦੇ ਵੀ ਨਹੀਂ।
ਹਾਂ, ਸੁਣੀ ਸੀ ਮੈਂ ਗੱਲ।
ਚਲੋ ਜੋ ਥੋੜ੍ਹਾ ਬਹੁਤ ਸੀਗਾ ਉਹ ਵੀ ਲੈ ਕੇ ਚੱਕ ਕੇ, ਕਿਉਂਕਿ ਮੈਂ ਰਹਿੰਦਾ ਨਹੀਂ, ਮੇਰਾ ਪੱਕਾ ਘਰ ਨਹੀਂ ਹੈਗਾ ਇਹ, ਸ਼ੁਕਰ ਹੈ ਕਿ ਨਹੀਂ ਹੈ। ਜੇ ਸ਼ਾਇਦ ਮੇਰਾ ਪੱਕਾ ਘਰ ਹੋਵੇ, ਮੇਰੇ ਮਾਪੇ ਰਹਿਣ, ਤਾਂ ਮੈਨੂੰ ਬਹੁਤ ਡਰ ਲੱਗੇ ਜੀ ਇੱਥੇ ਰਹਿਣ 'ਚ। ਮਤਲਬ ਇਹ ਗੱਲ ਹੈ।
ਚੰਡੀਗੜ੍ਹ ਵੀ ਹੁੰਦੀ ਇੰਨੀਆਂ ਚੋਰੀਆਂ?
ਨਹੀਂ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਬਟ ਮੈਂ ਚੰਡੀਗੜ੍ਹ 'ਚ ਮੇਰਾ ਪਿਛਲੇ ਪੱਚੀ ਸਾਲ ਦਾ ਐਕਸਪੀਰੀਅੰਸ ਹੈ ਸਰ, ਕਦੀ ਇੱਦਾਂ ਸਾਡੇ ਨਾਲ ਤਾਂ ਨਹੀਂ ਬੀਤੀ ਹੈ, ਮੈਂ ਇੱਦਾਂ ਕਿਉਂ ਕਹਾਂ।
ਨਵੇਂ ਸ਼ਹਿਰ 'ਚ,
ਲੇਕਿਨ ਹਾਂ, ਨਵੇਂ ਸ਼ਹਿਰ 'ਚ ਪਿਛਲੇ ਪੰਜ ਛੇ ਸਾਲ
ਨਵੇਂ ਸ਼ਹਿਰ 'ਚ ਹਰ ਰੋਜ਼ ਨਵੀਂ ਖਬਰ ਆਉਂਦੀ ਹੈ ਜੀ, ਨਵੀਆਂ ਨਵੀਆਂ ਚੋਰੀਆਂ।
ਨਹੀਂ।
ਦੇਖੋ ਕਿਤੇ ਜਿਹੜਾ ਮੁਰਗਾ ਵੱਢ ਕੇ ਉਹਨੂੰ ਬਣਾ ਕੇ ਰਿੰਨ ਕੇ ਪੂਰਾ ਖਾ ਕੇ ਜਾਂਦੇ ਆ, ਇੱਥੋਂ ਸ਼ਰਾਬ ਚੱਕ ਕੇ ਲੈ ਗਏ। ਮੈਂ ਫਿਰ ਤੋਂ ਕਹਿ ਰਿਹਾ ਜੀ, ਪ੍ਰਸ਼ਾਸਨ ਨੂੰ ਇੱਕ ਬੇਨਤੀ ਹੈ, ਚੋਰਾਂ ਨੂੰ ਤਾਂ ਫੜਨਾ ਹੀ ਹੈ, ਇਹਨਾਂ ਨੂੰ ਤਾਂ ਅੰਦਰ ਸਿੱਟਣਾ ਸਲਾਖਾਂ ਦੇ ਪਿੱਛੇ, ਪਰ ਜਿਹੜੇ ਇਹਨਾਂ ਨੂੰ ਪ੍ਰੋਤਸਾਹਨ ਕਰਦੇ ਆ, ਇਹਨਾਂ ਦੀ ਪਿੱਠ ਥਾਪੜਦੇ ਆ, ਜਿਹੜੇ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ, ਜ਼ਰੂਰੀ ਜ਼ਰੂਰੀ ਹੈ ਕਿ ਉਹਨਾਂ ਨੂੰ ਵੀ ਕੇਸ ਬਣਾ ਕੇ ਅੰਦਰ ਭੇਜਿਆ ਜਾਵੇ, ਕਿਉਂਕਿ ਜੇ ਕੌਡੀਆਂ ਦੇ ਭਾਅ ਤੋਂ ਇਹਨਾਂ ਤੋਂ ਸਮਾਨ ਖਰੀਦ ਲੈਣਾ ਔਰ ਇਹਨਾਂ ਨੂੰ ਫਿਰ ਫਿਰ ਪ੍ਰੇਰਨਾ ਦੇਣੀ ਕਿ ਹੋਰ ਚੋਰੀਆਂ ਕਰੋ। ਇਹ ਜਿਹੜੇ ਕਬਾੜੀਏ, ਮੈਂ ਸਾਰਿਆਂ ਨੂੰ ਇੱਕੋ ਰੱਸੇ ਨਾਲ ਨਹੀਂ ਬੰਨ੍ਹਦਾ, ਜਿਹੜੇ ਕਬਾੜੀਏ ਇਹਨਾਂ ਤੋਂ ਸਮਾਨ ਖਰੀਦਦੇ ਆ, ਜ਼ਰੂਰੀ ਹੈ ਕਿ ਉਹਨਾਂ ਨੂੰ ਨਾਲ ਬੰਨ੍ਹਿਆ ਜਾਵੇ ਕੇਸ ਦੇ। ਔਰ ਜੇ ਤੁਸੀਂ ਪਛਾਣਦੇ ਹੋ ਚੋਰਾਂ ਨੂੰ, ਜ਼ਰੂਰ ਇਤਲਾਹ ਕਰੋ, ਪ੍ਰਸ਼ਾਸਨ ਨੂੰ ਇਤਲਾਹ ਕਰੋ, ਵੀਰ ਉਹਨਾਂ ਨੂੰ ਇਤਲਾਹ ਕਰ ਦਿਓ, ਸਾਨੂੰ ਕਰ ਦਿਓ, ਤਾਂ ਜੋ ਜਲਦ ਤੋਂ ਜਲਦ ਪੁਲਿਸ ਇਹਨਾਂ ਤੱਕ ਪਹੁੰਚ ਕੇ ਜੋ ਇਹਨਾਂ ਨੇ ਸਮਾਨ ਚੋਰੀ ਕੀਤਾ ਉਹਦੀ ਰਿਕਵਰੀ ਕਰਾਈ ਜਾਵੇ। ਬਾਈ ਜੀ, ਇੱਕ ਵਾਰ ਆਪਣਾ ਨੰਬਰ ਬੋਲ ਦਿਓ।
ਸਰ, ਮੇਰਾ ਨੰਬਰ ਹੈ nine eight seven two triple five three seven zero. ਜਿਹੜਾ ਵੀ ਭਰਾ ਭੈਣ ਇਨਫੋਰਮੇਸ਼ਨ ਦੇਵੇਗਾ, ਬੜੀ ਮਿਹਰਬਾਨੀ ਹੋਊਗੀ, ਅਤੇ ਜੇ ਮੈਂ ਆਪਣੇ ਵੱਲੋਂ ਕੁਛ ਉਹਨਾਂ ਨੂੰ ਇਨਾਮ ਵੀ ਦੇ ਪਾਇਆ ਤਾਂ ਮੈਂ ਜ਼ਰੂਰ ਦਾ ਸਨਮਾਨ ਜ਼ਰੂਰ ਕਰਾਂਗਾ ਸਰ।
ਸਨਮਾਨ ਦੇ ਦਾਂਗੇ ਜੀ।
ਮੇਰੀ
ਜੀ, ਜੇ ਹੁਣ ਚੋਰਾਂ ਦੇ ਜਾ ਕੇ ਭਾਜੀ ਸ਼ਰਾਬ ਵਾਪਸ ਲੈ ਲਓ
ਅਤੇ ਜੇ ਜੇ ਉਹ ਮੈਨੂੰ ਜੇ ਸ਼ਰਾਬ ਵਾਪਸ ਲੈ ਲਓ ਤਾਂ ਮੈਂ ਲੈ ਲਾਂਗਾ ਭਾਜੀ, ਵਧੀਆ ਸੀ, ਮੈਂ ਦਸ ਸਾਲ ਲਾਏ ਸੀ ਇਕੱਠੇ ਕਰਨ ਨੂੰ।
ਜੀ।
ਬਟ ਇਨ ਐਨੀ ਕੇਸ ਗੱਲ ਇਹ ਹੈ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਨਾ ਮੇਰੇ ਨਾਲ, ਨਾ ਕਿਸੇ ਹੋਰ ਨਾਲ, ਕਿਸੇ ਨਾਲ ਨਾ ਬੀਤੇ, ਕਿਉਂਕਿ ਇੱਕ ਡਰ 'ਚ ਜੀਣ ਨਾਲੋਂ ਜ਼ਿਆਦਾ ਜ਼ਰੂਰੀ ਹੈ।
ਨਹੀਂ ਜੀ
ਪੈਸਾ ਦਾ ਨੁਕਸਾਨ, ਚੀਜ਼ ਦਾ ਨੁਕਸਾਨ, ਸ਼ਰਾਬ ਦਾ ਨੁਕਸਾਨ ਇਹ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਕਿ ਅਸੀਂ ਮੈਂ ਬਿਨਾਂ ਡਰ ਦੇ ਇੱਥੇ ਜੀ ਸਕਾਂ ਅਤੇ ਮੇਰੇ ਇਲਾਵਾ ਮੇਰੇ ਸਾਰੇ ਭਰਾ ਭੈਣ ਵੀ ਇੱਦਾਂ ਹੀ ਜੀ ਸਕਣ।
ਜੀ, ਸਾਡੀ ਵੀ ਕੌਨਸ਼ੀਅਸ ਇਹੀ ਹੈ ਕਿ ਇਹਨਾਂ ਚੋਰਾਂ ਨੂੰ ਵੈਰੀਫਾਈ ਕੀਤਾ ਜਾਵੇ, ਆਇਡੈਂਟੀਫਾਈ ਕੀਤਾ ਜਾਵੇ, ਪਤਾ ਕੀਤਾ ਜਾਵੇ ਕੌਣ ਆ, ਔਰ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਿੱਛੇ ਕੀਤਾ ਜਾਵੇ, ਤਾਂ ਜੋ ਕਿਸੇ ਹੋਰ ਨੂੰ ਇਹ ਸ਼ਿਕਾਰ ਨਾ ਬਣਾਉਣ, ਨਿਸ਼ਾਨਾ ਨਾ ਬਣਾਉਣ।
ਐਗਜ਼ੈਕਟਲੀ ਇੱਦਾਂ ਹੀ ਚਾਹੀਦਾ ਹੈ sir.
ਜੀ ਜੀ ਤੁਸੀਂ ਨੰਬਰ ਇਹਨਾਂ ਦਾ ਨੋਟ ਕਰ ਲਿਆ ਜੀ, ਔਰ ਪ੍ਰਸ਼ਾਸਨ ਦਾ ਤੁਹਾਨੂੰ ਨੰਬਰ ਤਾਂ ਪਤਾ ਹੈ, ਤੁਸੀਂ ਪ੍ਰਸ਼ਾਸਨ ਨੂੰ ਕਾਲ ਕਰ ਦੇਣੀ ਹੈ ਜੀ ਐਮਰਜੈਂਸੀ ਨੰਬਰ ਦੇ ਉੱਤੇ ਜਾਂ ਕੰਟਰੋਲ ਰੂਮ ਦੇ ਉੱਤੇ, ਜਾਂ ਸਾਨੂੰ ਇਤਲਾਹ ਕਰ ਦੇਣੀ, ਅਸੀਂ ਪ੍ਰਸ਼ਾਸਨ ਨੂੰ ਦੱਸ ਦਾਂਗੇ।
Thank you so much.
ਫਿਰ ਤੋਂ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ। ਜੇ ਇਹਨਾਂ ਚੋਰਾਂ ਨੂੰ, ਦੋਨਾਂ ਚੋਰਾਂ ਨੂੰ ਤੁਸੀਂ ਜਾਣਦੇ ਹੋ, ਪਹਿਚਾਣਦੇ ਹੋ, ਜਾਂ ਤੁਹਾਨੂੰ ਲੱਗਦਾ ਇਹ ਮੜੰਗਾ ਤਾਂ ਯਾਰ ਫਲਾਨੇ ਦਾ ਲੱਗਦਾ, ਯਾਰ ਇਹ ਮੁੰਡਾ ਤਾਂ ਫਲਾਨੇ ਪਿੰਡ ਦਾ ਲੱਗਦਾ, ਇਹ ਮੁੰਡਾ ਤਾਂ ਮੈਂ ਉਸ ਗਲੀ 'ਚ ਦੇਖਿਆ ਸੀ ਜਾਂ ਫਲਾਨੀ ਥਾਂ 'ਤੇ ਦੇਖਿਆ ਸੀਗਾ, ਤਾਂ ਜ਼ਰੂਰ ਤੁਸੀਂ ਇਤਲਾਹ ਕਰਨੀ, ਪਹਿਲ ਦੇ ਆਧਾਰ 'ਤੇ ਇਤਲਾਹ ਕਰਨੀ, ਤਾਂ ਜੋ ਇਹ ਸਮਾਨ ਵੇਚਣ, ਸਮਾਨ ਰੱਦੀ ਕਰਨ, ਪੈਸੇ ਨੂੰ ਉਡਾਣ ਉਹ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਸਨ ਇਹਨਾਂ ਤੱਕ ਪਹੁੰਚ ਕਰਕੇ ਰਿਕਵਰੀ ਕਰ ਸਕੇ। ਉਮੀਦ ਕਰਦੇ ਹਾਂ ਤੁਸੀਂ ਜ਼ਰੂਰ ਸਾਡੀ ਮਦਦ ਕਰੋਗੇ, ਔਰ ਨਾਲ ਦੀ ਨਾਲ ਤੁਸੀਂ ਸੁਚੇਤ ਰਹੋ, ਜਾਗਰਤ ਰਹੋ, ਘਰ ਵਿੱਚ ਕੋਈ ਨਾ ਕੋਈ ਬੰਦਾ ਛੱਡ ਕੇ ਜਾਓ, ਲਾਈਟਾਂ ਜਗਦੀਆਂ ਛੱਡੋ ਔਰ ਤਿਆਰੀ 'ਚ ਰਹੋ। ਮੈਂ ਤਾਂ ਪ੍ਰਸ਼ਾਸਨ ਨੂੰ ਵੀ ਕਹਿੰਦਾ, ਭਗਵੰਤ ਮਾਨ ਜੀ ਨੂੰ ਵੀ ਕਹਿੰਦਾ ਕਿ ਤੁਸੀਂ ਆਪ ਹੀ ਕਹਿੰਦੇ ਪੈਸਾ ਬਹੁਤ ਹੈ, ਪਰ ਹੁਣ ਨਾਲ ਦੀ ਨਾਲ ਲੋਕਾਂ ਨੂੰ ਗੁਰਿੱਲਾ ਟ੍ਰੇਨਿੰਗ ਦੇਣੀ ਸ਼ੁਰੂ ਕਰੋ, ਕਿਉਂਕਿ ਜਿਹੜੇ ਚੋਰ ਆ ਇਹਨਾਂ ਨੇ ਆਤੰਕ ਮਚਾਇਆ ਹੋਇਆ, ਤੂਫਾਨ ਲਿਆਂਦਾ ਪਿਆ, ਹਨੇਰੀ ਠਾਲੀ ਪਈ ਹੈ। ਬਹੁਤ ਬਹੁਤ ਸ਼ੁਕਰੀਆ।